ਹਾਂਜੀ, ਅੱਜ ਆਪਾਂ ਪਲੋਈਆਂ ਥੱਲੇ ਕੱਪੜਾ ਰੱਖ ਕੇ ਪਲੇਟ ਪਾਉਣਾ ਸਿੱਖਾਂਗੇ। ਸਭ ਤੋਂ ਪਹਿਲਾਂ ਆਪਾਂ ਮੋਢੇ ਵਾਲੀ ਔਰ ਕਮਰ ਵਾਲੀ ਪਲੇਟ ਪਾਈ ਹੋਈ ਆ ਔਰ ਇਹ ਆਪਣੀ ਸੈਂਟਰ ਪਲੇਟ ਹੈ। ਸੈਂਟਰ ਪਲੇਟ ਦੇ ਉੱਪਰ ਆਪਾਂ ਇਸ ਤਰੀਕੇ ਨਾਲ ਇੱਕ ਲੀਰ ਲੈ ਲੈਣੀ ਆ, ਠੀਕ ਹੈ। ਲੰਮੀ ਜਿੰਨੀ ਆਪਣੀ ਪਲੇਟ ਆ ਉਸ ਤੋਂ 1 ਇੰਚ ਆਪਣੀ ਜਿਹੜੀ ਲੀਰ ਹੈ ਜੀ ਉਹ ਐਕਸਟਰਾ ਹੋਣੀ ਚਾਹੀਦੀ ਆ। ਤੇ ਜਿਹੜੀ ਆਪਣੀ ਇਹ ਰਾਈਟ ਸਾਈਡ ਹੈ, ਇਹ ਰਾਈਟ ਸਾਈਡ ਆਪਾਂ ਇੱਦਾਂ ਕਰਨੀ ਹੈ, ਠੀਕ ਹੈ। ਲੀਰ ਦੀ ਇਹ ਰਾਈਟ ਸਾਈਡ ਹੈ, ਇੱਦਾਂ ਬਰਾਬਰ ਕਰਕੇ ਫਿਰ ਆਪਾਂ ਪਲੇਟ ਪਾਵਾਂਗੇ। ਇਹ ਆਪਣੀ ਸੈਂਟਰ ਦਾ ਨਿਸ਼ਾਨ ਹੈ। ਇੱਦਾਂ ਆਪਾਂ ਘੁਮਾ ਕੇ ਲੈ ਕੇ ਆਉਣੀ ਹੈ ਪਲੇਟ ਨੂੰ, ਠੀਕ ਹੈ। ਹਲਕਾ ਜਿਹਾ ਥੱਲੇ ਤਾਰਨਾ ਹੈ, ਇੱਥੋਂ ਆਪਾਂ ਬਿਲਕੁਲ ਬਰੀਕ ਕਰਨੀ ਹੈ। ਇਸ ਤਰੀਕੇ ਨਾਲ। ਸੇਮ ਆਪਾਂ ਦੂਜੀ ਪਲੇਟ ਪਾਵਾਂਗੇ। ਇਹ ਵੀ ਆਪਣੀ ਸਿੱਧੀ ਵਾਲੀ ਸਾਈਡ ਆਪਣੀ ਇੱਧਰ ਹੋਣੀ ਚਾਹੀਦੀ ਆ। ਪਲੇਟਾਂ ਥੱਲੇ ਇਹ ਜਿਹੜੀ ਆਪਾਂ ਲੀਰ ਲਾਈ ਹੈ, ਇਹ ਲਾਉਣੀ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਜਦੋਂ ਵੀ ਪਲੇਟਾਂ ਦੇ ਵਿੱਚ ਕਦੇ ਕੱਪੜਾ ਇਸ ਤਰੀਕੇ ਨਾਲ ਖਿੱਚਦਾ, ਆਪਣੇ ਇੱਧਰਲੀ ਸਾਈਡ ਦੇਖਦਾ ਤੇ ਆਪਣੇ ਜਿਹੜੀ ਇੱਧਰਲੀ ਸਾਈਡ ਦਿਖੇਗੀ ਉਹ ਰਾਈਟ ਸਾਈਡ ਹੀ ਦਿਖੇਗੀ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਤੁਸੀਂ ਪਲੇਟਾਂ ਦੇ ਥੱਲੇ ਕੱਪੜਾ ਰੱਖ ਕੇ ਪਲੇਟ ਪਾਉਣੀ ਹੈ ਜੀ, ਇਹ ਬਹੁਤ ਜ਼ਰੂਰੀ ਹੈ। ਤੇ ਲਾਈਨਿੰਗ ਵਾਲੀ ਕੁੜਤੀ ਦੇ ਵਿੱਚ ਆਪਾਂ ਇੱਦਾਂ ਲੀਰ ਰੱਖ ਕੇ ਪਲੇਟ ਨਹੀਂ ਪਾਉਣੀ, ਠੀਕ ਹੈ ਜੀ। ਸੋ ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਵੇਖਣ ਲਈ।